ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੁਦਰਤ ਨੇ, ਪ੍ਰਮਾਤਮਾ ਨੇ ਜੋ ਪੰਜਾਬ ਤੇ ਪ੍ਰੀਖਿਆ ਪਾਈ ਹੈ, ਪੰਜਾਬ ਉਹਦੇ ਵਿੱਚੋਂ ਗੁਜ਼ਰ ਰਿਹਾ ਹੈ। ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ, ਬੇਸ਼ੱਕ ਜ਼ਖਮੀ ਹੈ। ਸਾਰਾ ਪੰਜਾਬ ਇਸ ਵੇਲੇ ਤਰਾਸਦੀ ਦੇ ਵਿੱਚ ਲਿਪਟਿਆ ਹੋਇਆ ਹੈ। ਕੁਝ ਲੋਕ ਪਾਣੀ ਦੀ ਮਾਰ ਝੱਲ ਰਹੇ ਨੇ, ਕੁਝ ਲੋਕ ਹੜ੍ਹਾਂ ਦਾ ਸੰਤਾਪ ਹੰਢਾ ਰਹੇ ਨੇ ਤੇ ਕੁਝ ਲੋਕ ਆਪਣੇ ਭੈਣਾਂ ਭਾਈਆਂ ਦਾ ਦਰਦ ਵੇਖ ਕੇ ਉਸ ਦਰਦ ਨੂੰ, ਉਹਦੇ ਸੰਤਾਪ ਨੂੰ ਹੰਢਾਉਣ ਲਈ ਮਜਬੂਰ ਨੇ। ਗੱਲ ਬੜੀ ਲੰਬੀ ਹੈ, ਪਰ ਜੇਕਰ ਆਪਾਂ, ਮੈਂ ਸ਼ੁਰੂ ਵਿੱਚ ਇੱਕ ਗੱਲ ਕਰਦੇ ਹਾਂ ਕਿ ਇਹਨਾਂ ਹੜ੍ਹਾਂ ਦੇ ਵਿੱਚ ਠੀਕ ਹੈ ਵੀ ਫਸਲਾਂ ਵੀ ਦੁਬਾਰਾ ਉੱਗ ਜਾਣਗੀਆਂ, ਠੀਕ ਹੈ ਕਿ ਪੈਲੀਆਂ ਵੀ ਦੁਬਾਰਾ ਪੱਧਰ ਹੋ ਜਾਣਗੀਆਂ, ਠੀਕ ਹੈ ਕਿ ਲੋਕ ਹੌਸਲੇ ਸਹਾਰੇ ਉੱਠ ਖੜਨਗੇ, ਲੋਕ ਲੋਕਾਂ ਦੀ ਬਾਂਹ ਫੜਦੇ ਨੇ, ਲੋਕ ਇੱਕ ਦੂਜੇ ਦਾ ਆਸਰਾ ਬਣੇ ਨੇ, ਪਰ ਇਸ ਹੜ੍ਹ ਤੋਂ ਮਾਨਸਿਕ ਤੌਰ ਤੇ ਉੱਭਰਨ ਦੇ ਵਿੱਚ ਉਹਨਾਂ ਸਾਰੇ ਸਾਡੇ ਵੀਰਾਂ ਨੂੰ, ਭੈਣਾਂ ਨੂੰ, ਉਹਨਾਂ ਪਰਿਵਾਰਾਂ ਨੂੰ ਬਹੁਤ ਸਮਾਂ ਲੱਗੇਗਾ। ਕੱਲੀ ਸਹਾਇਤਾ ਦੀ ਜੇਕਰ ਆਪਾਂ ਗੱਲ ਕਰੀਏ, ਲੰਗਰ ਪਾਣੀ, ਪਸ਼ੂਆਂ ਨੂੰ ਚਾਰਾ, ਇਹ ਪਹੁੰਚਦਾ ਹੋ ਰਿਹਾ। ਇਹ ਤੋਂ ਇਲਾਵਾ ਇੱਕ ਬਹੁਤ ਵੱਡਾ ਇੱਕ ਹੋਰ ਚੀਜ਼ ਵੀ ਜੋ ਕਹਿ ਲਓ ਵੀ ਜੋ ਬਹੁਤ ਵੱਡੀ ਲੋੜ ਹੈ ਇਸ ਵੇਲੇ ਦੀ, ਉਹ ਹੈ ਕਿ ਸਾਡੀਆਂ ਉਹਨਾਂ ਬੀਬੀਆਂ ਭੈਣਾਂ ਦੇ ਲਈ ਸੈਨੀਟਰੀ ਪੈਡਾਂ ਦੀ ਪਹੁੰਚ ਕਰਨੀ, ਕਿਉਂਕਿ ਕੁਦਰਤ ਨੇ ਇੱਕ ਚੱਕਰ ਬਣਾਇਆ, ਸਾਡੀਆਂ ਧੀਆਂ ਦਾ, ਸਾਡੀਆਂ ਭੈਣਾਂ ਦਾ ਇੱਕ ਚੱਕਰ ਬਣਾਇਆ ਜੋ ਮਹੀਨਾਵਾਰ ਚੱਕਰ ਹੁੰਦਾ। ਮੈਨੂੰ ਸੋਚ ਕੇ ਵੀ ਕਹੂੰ ਤਾਂ ਵੀ ਬੜਾ ਔਖਾ ਲੱਗ ਰਿਹਾ ਇਹ ਸੋਚਣਾ ਵੀ ਇਸ ਵੇਲੇ ਜਦੋਂ ਹਰ ਪਾਸੇ ਮਹਾਮਾਰੀ ਦਾ ਇੱਕ ਖਤਰਾ ਬਣਿਆ ਹੋਇਆ, ਹਰ ਪਾਸੇ ਪਾਣੀ ਹੈ, ਉਸ ਵੇਲੇ ਉਸ ਜਗ੍ਹਾ ਦੇ ਉੱਪਰ ਫਸੀਆਂ ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਉਹਨਾਂ ਜਦੋਂ ਇਸ ਮਹੀਨੇ ਦੇ ਸਮੇਂ ਵਿੱਚੋਂ ਗੁਜ਼ਰ ਰਹੀਆਂ ਹੋਣਗੀਆਂ ਤਾਂ ਉਹਨਾਂ ਦੀ ਮਾਨਸਿਕ ਅਤੇ ਸਰੀਰਕ ਹਾਲਤ ਕਿੰਨੀ ਕੁ ਤੰਦਰੁਸਤ ਹੋਏਗੀ। ਇਸ ਪਾਸੇ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਛੋਟੇ ਬੱਚੇ ਨੇ, ਉਹਨਾਂ ਦੇ ਲਈ ਡਾਇਪਰ ਵਗੈਰਾ ਜਾਂ ਕੁਛ ਵੀ ਹੈ ਤਾਂ ਕਿ ਉਹਨਾਂ ਨੂੰ ਆਪਾਂ ਹਾਈਜੀਨਿਕ ਰੱਖ ਸਕੀਏ, ਉਹਨਾਂ ਨੂੰ ਬਿਮਾਰੀਆਂ ਤੋਂ ਬਚਾ ਸਕੀਏ। ਮੁਸ਼ਕਲਾਂ ਬਹੁਤ ਵੱਡੀਆਂ ਨੇ ਦੋਸਤੋ। ਮੁਸ਼ਕਲਾਂ ਇਕੱਲੀਆਂ ਰੋਟੀ ਪਾਣੀ ਦੀਆਂ ਨਹੀਂ ਨੇ, ਮੁਸ਼ਕਲਾਂ ਹੋਰ ਬਹੁਤ ਨੇ। ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਮਾਨਸਿਕ ਤੌਰ ਤੇ ਲੋਕ ਕਿਹੜੀ ਸਥਿਤੀ ਵਿੱਚੋਂ ਲੰਘ ਰਹੇ ਨੇ। ਇਹ ਠੀਕ ਹੈ ਕਿ ਇਹ ਹੜ੍ਹ ਪਹਿਲੇ ਨਹੀਂ ਅਤੇ ਸ਼ਾਇਦ ਆਖਰੀ ਵੀ ਨਹੀਂ। ਜਿਵੇਂ ਕਿ ਮੈਂ ਤੁਹਾਨੂੰ 2023 ਦੀ ਗੱਲ ਦੱਸਦਾ ਕਿ 2023 ਦੇ ਵਿੱਚ ਜਦੋਂ ਹੜ੍ਹ ਆਏ ਸੀ ਤਾਂ ਉਸ ਤੋਂ ਇੱਕ ਦੋ ਦਿਨ ਪਹਿਲਾਂ ਮੈਂ ਚੰਡੀਗੜ੍ਹ ਗਿਆ ਸੀ ਤੇ ਜਦੋਂ ਹੜ੍ਹਾਂ ਦੀ ਸ਼ੁਰੂਆਤ ਹੁੰਦੀ ਹੈ ਉਦੋਂ ਮੈਂ ਚੰਡੀਗੜ੍ਹ ਫਸ ਜਾਂਦਾ, ਕਿਉਂਕਿ ਉੱਥੇ 24 ਘੰਟੇ ਵਾਂਗੂ ਕਹਿ ਲਓ ਵੀ ਰੱਜ ਕੇ ਮੀਂਹ ਪੈਂਦਾ, ਰੱਜ ਕੇ ਮੀਂਹ ਪੈਂਦਾ। ਅੰਦਾਜ਼ਾ ਨਹੀਂ ਸੀ ਕਿ ਹੜ੍ਹ ਆਉਣਗੇ। ਤੇ ਜਦੋਂ ਮੀਂਹ ਹਲਕਾ ਜਿਹਾ ਰੁਕਦਾ ਤਾਂ ਮੈਂ ਪਿੰਡ ਵੱਲ ਨੂੰ ਤੁਰਦਾ। ਜਦੋਂ ਪਿੰਡ ਵੱਲ ਤੁਰਦਾ, ਜਦੋਂ ਮੈਂ ਚੰਡੀਗੜ੍ਹ ਤੋਂ ਲੁਧਿਆਣਾ ਰਾਜਮਾਰਗ ਤੇ ਜਾਂਦਾ ਜੋ ਆਪਣਾ ਹਾਈਵੇ ਆ ਵੱਡਾ, ਉਹ ਤੇ ਚੜ੍ਹਦਾ ਤਾਂ ਮੈਂ ਕੀ ਵੇਖਦਾ ਕਿ ਚੰਡੀਗੜ੍ਹ ਤੋਂ ਲੁਧਿਆਣੇ ਆਉਂਦੇ ਹੋਏ ਜੋ ਸੱਜੇ ਪਾਸੇ ਵਾਲੇ ਪਿੰਡ ਨੇ, ਉਹ ਪੂਰੀ ਤਰ੍ਹਾਂ ਪਾਣੀ 'ਚ ਡੁੱਬੇ ਹੋਏ ਨੇ ਅਤੇ ਜੋ ਖੱਬੇ ਪਾਸੇ ਵਾਲਾ ਏਰੀਆ ਹੈ, ਜੋ ਉਸ ਰੋਡ ਤੋਂ ਖੱਬੇ ਪਾਸੇ ਵਾਲਾ ਏਰੀਆ ਹੈ, ਉੱਥੇ ਹਜੇ ਪਾਣੀ ਵੀ ਨਹੀਂ ਪਹੁੰਚਿਆ। ਕਿਉਂ? ਕਿਉਂਕਿ ਜੋ ਵੱਡੇ ਵੱਡੇ ਐਕਸਪ੍ਰੈਸ ਵੇ ਬਣੇ ਨੇ, ਜੋ ਹਾਈਵੇ ਬਣਿਆ, ਉਹਨੇ ਇੱਕ ਤਰ੍ਹਾਂ ਦੇ ਨਾਲ ਕਿ ਕੰਧ ਬਣ ਕੇ ਪਾਣੀ ਨੂੰ ਰੋਕ ਲਿਆ, ਜਿਹਦਾ ਕਾਰਨ ਕਿ ਇੱਕ ਪਾਸੇ ਦੇ ਜੋ ਪਿੰਡ ਸੀ ਉਹ ਪੂਰੀ ਤਰ੍ਹਾਂ ਡੁੱਬ ਗਏ। ਉਹਨਾਂ ਦੀਆਂ ਘਰ ਦੀਆਂ ਜੋ ਚਾਰ ਦੀਵਾਰੀਆਂ ਸੀ ਉਹ ਪੌਣੀਆਂ ਪੌਣੀਆਂ ਪਾਣੀ ਵਿੱਚ ਸਨ ਤੇ ਇੱਕ ਪਾਸੇ ਸੁੱਕਾ ਪਿਆ ਸੀ। ਸੜਕਾਂ ਵਾਲਿਆਂ ਨੇ ਪਤਾ ਨਹੀਂ ਕਿੱਦਾਂ ਉਹ ਡਰੇਨੇਜ ਸਿਸਟਮ ਬਣਾਇਆ ਸੀ, ਉਹ ਕਈ ਕਿਲੋਮੀਟਰਾਂ ਬਾਅਦ ਜਦੋਂ ਜਾ ਕੇ ਉਹ ਪਾਈਪਾਂ ਆਉਂਦੀਆਂ ਸੀ, ਉਹਨਾਂ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਨਿਕਲ ਰਿਹਾ ਸੀ। ਕੁਛ ਪਾਣੀ ਉੱਥੋਂ ਨਿਕਲਦਾ ਸੀ ਜਿਹੜਾ ਉਹਨਾਂ ਨੇ ਲੋਕਾਂ ਦੇ ਇੱਧਰ ਉੱਧਰ ਸੜਕ ਦੇ ਹੇਠਾਂ ਤੋਂ ਇੱਧਰ ਉੱਧਰ ਜਾਣ ਦੇ ਲਈ ਜੋ ਰਸਤੇ ਰੱਖੇ ਸਨ। ਉਹਦੀ ਸਮਝ ਆ ਗਈ ਸੀ ਵੀ ਕਿੱਡੀ ਵੱਡੀ ਨਲਾਇਕੀ ਹੈ ਵੀ ਹੜ੍ਹਾਂ ਨੂੰ ਜਾਂ ਪਾਣੀ ਦੀ ਨਿਕਾਸੀ ਨੂੰ ਉਸ ਰੋਡ ਨੂੰ ਬਣਾਉਣ ਵੇਲੇ ਧਿਆਨ 'ਚ ਨਹੀਂ ਰੱਖਿਆ ਗਿਆ ਤੇ ਉਹ ਸੱਚਮੁੱਚ ਉਹ ਵਾਟਰ ਬੰਬ ਬਣ ਕੇ ਉਹਨਾਂ ਪਿੰਡਾਂ ਤੇ ਉਦੋਂ ਡਿੱਗਿਆ ਸੀ ਜਿਹੜੇ ਪਿੰਡ ਉੱਤਰ ਵਾਲੇ ਪਾਸੇ ਉਸ ਹੜ੍ਹ ਦੇ, ਉਸ ਹਾਈਵੇ ਦੇ ਸੱਜੇ ਵਾਲੇ ਪਾਸੇ ਆ ਗਏ ਸਨ। ਅੱਜ ਵੀ ਇਹ ਗੱਲ ਹੋ ਰਹੀ ਹੈ ਨਾ, ਅੱਜ ਵੀ ਇਹ ਗੱਲ ਹੋ ਰਹੀ ਹੈ ਕਿ ਪੰਜਾਬ ਦੇ ਜੋ ਹੜ੍ਹ ਨੇ ਇਹ ਆਏ ਨੇ ਜਾਂ ਲਿਆਂਦੇ ਗਏ ਨੇ। ਜੋ ਸਾਡਾ ਕਹਿ ਲਓ ਵੀ ਜੋ ਗਰਮ ਖਿਆਲੀ ਜੋ ਇੱਕ ਪੱਖ ਹੈ ਜੋ ਪੰਜਾਬ ਦਾ ਜਾਂ ਸਿੱਖਾਂ ਦਾ, ਉਹ ਬਾਰ-ਬਾਰ ਇਸ ਗੱਲ ਦਾ ਪ੍ਰਚਾਰ ਕਰ ਰਿਹਾ ਕਿ ਵਾਟਰ ਬੰਬ ਹੈ, ਸਟੇਟ ਨੇ ਤੁਹਾਡੇ ਤੋਂ ਦੁਸ਼ਮਣੀ ਕੱਢਣ ਲਈ ਸੁੱਟਿਆ, ਤੁਹਾਡੇ ਤੋਂ ਬਦਲਾ ਲੈਣ ਲਈ ਸੁੱਟਿਆ ਗਿਆ। ਸਿਰਫ ਉਹੀ ਇਹ ਗੱਲ ਨਹੀਂ ਕਰ ਰਹੇ, ਉਹਨਾਂ ਤੋਂ ਬਿਨਾਂ ਜੋ ਪੰਜਾਬ ਦਾ ਹੋਰ ਵੀ ਤਬਕਾ, ਪੰਜਾਬ ਦੇ ਪੱਤਰਕਾਰ ਨੇ, ਪੰਜਾਬ ਦੇ ਕੁਝ ਹੋਰ ਬੁੱਧੀਜੀਵੀ ਨੇ, ਉਹ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹੀ ਸਵਾਲ ਉਠਾ ਰਹੇ ਨੇ ਕਿ ਇਹ ਹੜ੍ਹ ਇੰਨੇ ਭਿਆਨਕ ਨਹੀਂ ਸੀ ਹੋਣੇ ਜੇਕਰ ਸਰਕਾਰ ਨੇ ਇਹਦੇ ਵੱਲ ਧਿਆਨ ਦਿੱਤਾ ਹੁੰਦਾ। ਤੇ ਇਹਦੇ ਵਿੱਚ ਮਨੁੱਖੀ ਗਲਤੀ ਹੈ, ਉਹ ਕਿਵੇਂ ਹੈ ਉਹਦੀ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ। ਪੰਜਾਬ ਦੇ ਵਿੱਚ 2019 ਦੇ ਵਿੱਚ ਹੜ੍ਹ ਆਉਂਦੇ ਨੇ, 2023 ਦੇ ਵਿੱਚ ਹੜ੍ਹ ਆਉਂਦੇ ਨੇ ਅਤੇ 2025 ਦੇ ਵਿੱਚ ਹੜ੍ਹ ਆਉਂਦੇ ਨੇ। ਪਰ ਪਿਛਲੇ 1988 ਤੋਂ ਬਾਅਦ ਜੇਕਰ ਆਪਾਂ ਕਹਿ ਲਓ ਵੀ ਉਹਦੀ ਵਿਨਾਸ਼ ਦੀ ਗੱਲ ਕਰੀਏ ਤਾਂ 1988 ਤੋਂ ਬਾਅਦ ਸ਼ਾਇਦ ਇਹ ਪਹਿਲੀ ਵਾਰ ਹੈ ਕਿ ਪੰਜਾਬ ਵਿੱਚ ਐਡੇ ਵੱਡੇ ਪੱਧਰ ਤੇ ਹੜ੍ਹ ਆਏ ਨੇ, ਐਡੀ ਵੱਡੀ ਪੱਧਰ ਤੇ ਸਾਡੇ ਸਰਮਾਏ ਦਾ, ਸਾਡੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ। ਪੰਜਾਬ ਦੇ ਵਿੱਚ ਕਪੂਰਥਲਾ, ਗੁਰਦਾਸਪੁਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਇਹ ਉਹ ਮੁੱਖ ਜ਼ਿਲ੍ਹੇ ਨੇ ਜਿਹੜੇ ਕਿ ਹੜ੍ਹਾਂ ਦੀ ਲਪੇਟ ਦੇ ਵਿੱਚ ਆਏ ਨੇ। ਇਹਨਾਂ ਜ਼ਿਲ੍ਹਿਆਂ ਦਾ 3 ਲੱਖ ਤੋਂ ਵੱਧ ਰਕਬਾ ਏਕੜ ਜੋ ਫਸਲ ਹੈ ਉਹ ਤਬਾਹ ਹੋਣ ਦੀ ਪੁਸ਼ਟੀ ਕਰ ਦਿੱਤੀ ਗਈ ਹੈ। 4 ਲੱਖ ਤੱਕ ਵੀ ਇਹ ਜਾ ਸਕਦੀ ਹੈ। 1000 ਤੋਂ ਉੱਪਰ ਪਿੰਡ ਹੈ ਜਿਹਦੇ ਵਿੱਚ ਹੁਣ ਕਾਂ ਬੋਲ ਰਹੇ ਨੇ, ਜਿੱਥੇ ਕੋਈ ਇਸ ਵੇਲੇ ਰਹਿ ਨਹੀਂ ਰਿਹਾ। 24 ਮੌਤਾਂ ਦੀ ਗੱਲ ਆਪਾਂ ਪਿਛਲੇ ਦਿਨੀ ਆਪਾਂ ਮੀਡੀਆ ਰਿਪੋਰਟਾਂ 'ਚ ਪੜ੍ਹੀ ਸੀ, ਪਰ ਇਹ ਵੀ ਸਾਹਮਣੇ ਆਇਆ ਕਿ ਸਰਕਾਰੀ ਤੌਰ ਤੇ ਇਹ ਕਿਹਾ ਜਾ ਰਿਹਾ ਕਿ ਸਰਕਾਰੀ ਰਿਕਾਰਡ ਦੇ ਮੁਤਾਬਕ ਹਜੇ ਤੱਕ ਸਿਰਫ ਇੱਕ ਮੌਤ ਹੈ ਜੋ ਇਹਨਾਂ ਹੜ੍ਹਾਂ ਦੇ ਕਰਕੇ ਹੋਈ ਹੈ।
ਚਲੋ ਖੈਰ, ਇਹ ਤਾਂ ਸਰਕਾਰ ਦੀਆਂ ਗੱਲਾਂ ਨੇ, ਪਰ ਗੱਲ ਇਹ ਹੈ ਦੋਸਤੋ ਕਿ ਹੜ੍ਹ ਇਸ ਸਥਿਤੀ ਤੱਕ ਪਹੁੰਚੇ ਕਿੱਦਾਂ? ਕੀ ਇਹ ਸਭ ਕੁਦਰਤੀ ਭਾਣਾ ਸੀ? ਜੇਕਰ ਆਪਾਂ ਭਾਣੇ ਦੀ ਗੱਲ ਕਰੀਏ ਤਾਂ ਪੰਜਾਬ ਜੋ ਲਹਿੰਦਾ ਅਤੇ ਚੜ੍ਹਦਾ ਪੰਜਾਬ ਹੈ, ਜੇਕਰ ਆਪਾਂ ਵਿੱਚੋਂ ਕੰਡਿਆਲੀ ਤਾਰ ਨੂੰ ਕੱਢ ਦਈਏ ਨਾ, ਤਾਂ ਆਪਣੇ ਤਾਂ ਜੋ ਨੁਕਸਾਨ ਹੈ ਉਹ ਕੁਝ ਵੀ ਨਹੀਂ। ਜੋ ਲਹਿੰਦੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਉਹਦਾ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸਾਡੇ ਇੱਥੇ ਸਤਲੁਜ, ਬਿਆਸ ਅਤੇ ਰਾਵੀ ਦਾ ਪਾਣੀ ਨੇ ਮਾਰ ਕੀਤੀ ਹੈ, ਘੱਗਰ ਨੇ ਮਾਰ ਕੀਤੀ ਹੈ, ਉੱਥੇ ਜੇਹਲਮ ਚਨਾਬ ਨੇ ਵੀ ਮਾਰ ਕੀਤੀ ਹੈ ਤੇ ਸਿੰਧ ਵੀ ਉੱਥੇ ਹੈ। ਲਾਹੌਰ ਪੂਰੀ ਤਰ੍ਹਾਂ ਡੁੱਬਿਆ ਪਿਆ ਹੈ। ਇਸੇ ਕਰਕੇ ਸ਼ਾਇਦ ਜੋ ਅੱਜ ਉਹ ਗੱਲ ਦੀ ਜੋ ਪ੍ਰੋੜਤਾ ਵਾਰ-ਵਾਰ ਕੀਤੀ ਜਾ ਰਹੀ ਹੈ, ਜੋ ਪਿਛਲੇ ਦਿਨਾਂ 'ਚ ਰੌਲਾ ਚੱਲਿਆ ਸੀ ਕਿ ਪੰਜਾਬ ਗੁਆਂਢੀ ਸੂਬਿਆਂ ਨੂੰ ਪਾਣੀ ਕਿਉਂ ਨਹੀਂ ਦਿੰਦਾ, ਤੇ ਪੰਜਾਬ ਜੋ ਗੱਲ ਕਹਿੰਦਾ ਸੀ ਕਿ ਸਾਡਾ ਹੱਕ ਹੈ, ਰਿਪੇਰੀਅਨ ਲਾ ਕਹਿੰਦਾ ਸਾਡਾ ਹੱਕ ਹੈ, ਤਾਂ ਅੱਜ ਉਸ ਗੱਲ ਨੂੰ ਵਾਰ-ਵਾਰ ਦੁਹਰਾਇਆ ਜਾ ਰਿਹਾ ਵੀ ਆਹ ਵੇਖੋ, ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡਾ ਪਾਣੀਆਂ ਤੇ ਪਹਿਲਾ ਹੱਕ ਹੈ, ਕਿਉਂਕਿ ਸਭ ਤੋਂ ਪਹਿਲਾਂ ਪਾਣੀ ਬਰਬਾਦ ਹੀ ਸਾਨੂੰ ਕਰਦਾ ਹੈ। ਇਸ ਕਰਕੇ ਇਹਦੇ ਤੇ ਸਭ ਤੋਂ ਪਹਿਲਾ ਹੱਕ ਸਾਡਾ ਬਣਦਾ। ਸੋ ਖੈਰ, ਹੱਕ ਦੀ ਗੱਲ ਕਰਦੇ ਹਾਂ, ਪਰ ਹੱਕ ਤਾਂ ਸਾਨੂੰ ਕਿੱਥੇ ਮਿਲਦੇ ਨੇ? ਹੱਕ ਤਾਂ ਸਾਨੂੰ ਇਹ ਪੁੱਛਣ ਦਾ ਵੀ ਨਹੀਂ ਹੈ ਕਿ ਆਖਰ ਇਹਨਾਂ ਹੜ੍ਹਾਂ ਦੇ ਵਿੱਚ ਆਖਰ ਸਰਕਾਰੀ ਗਲਤੀ ਕਿੰਨੀ ਸੀ, ਪ੍ਰਸ਼ਾਸਨਿਕ ਗਲਤੀ ਕਿੰਨੀ ਸੀ। ਬਹੁਤ ਸਾਰੇ ਸਵਾਲ ਨੇ ਜੋ ਹਵਾ ਵਿੱਚ ਤੈਰ ਰਹੇ ਨੇ ਕਿ ਜਦੋਂ ਅੱਜ ਕੱਲ੍ਹ ਉਹ ਪ੍ਰਣਾਲੀ ਆ ਚੁੱਕੀ ਹੈ, ਅੱਜ ਕੱਲ੍ਹ ਉਹ ਸਿਸਟਮ ਆ ਚੁੱਕਿਆ ਜਿਹਦੇ ਨਾਲ ਤੁਸੀਂ ਮੀਂਹ ਦਾ ਪਹਿਲਾਂ ਅੰਦਾਜ਼ਾ ਲਾ ਸਕਦੇ ਹੋ, ਤਾਂ ਇਹਨਾਂ ਹੜ੍ਹਾਂ ਦਾ ਅੰਦਾਜ਼ਾ ਕਿਉਂ ਨਹੀਂ ਲਾਇਆ ਗਿਆ? ਕਿਉਂ ਡੈਮਾਂ ਨੂੰ ਇੱਕ ਲੈਵਲ ਤੱਕ ਪਹਿਲਾਂ ਭਰਿਆ ਗਿਆ ਤੇ ਫਿਰ ਅਚਾਨਕ ਇਕੱਠਾ ਪਾਣੀ ਛੱਡਿਆ ਗਿਆ? ਕਿਉਂ? ਜੋ ਕੁਦਰਤੀ ਰਸਤੇ ਨੇ ਪਾਣੀ ਦੀ ਨਿਕਾਸੀ ਦੇ, ਹੜ੍ਹਾਂ ਦੇ ਪਾਣੀ ਦੀ ਨਿਕਾਸੀ ਦੇ, ਜੋ ਕੁਦਰਤੀ ਚੋਆਂ ਨੇ, ਜੋ ਕੁਦਰਤੀ ਕਹਿ ਲਓ ਬਈ ਨਦੀਆਂ ਨਾਲੇ ਨੇ, ਉਹ ਪੂਰੇ ਜਾ ਚੁੱਕੇ ਨੇ। ਉਹਨਾਂ ਦੇ ਉੱਪਰ ਮਲਟੀ ਸਟੋਰੀ ਬਿਲਡਿੰਗ ਬਣ ਚੁੱਕੀਆਂ ਨੇ। ਉਹ ਕਿੱਦਾਂ ਬਣ ਗਈਆਂ? ਉਹਨਾਂ ਨੂੰ ਕਿਉਂ ਬਣਨ ਦਿੱਤਾ ਗਿਆ? ਆਖਿਰ ਕਿਉਂ? ਇਸੇ ਕਰਕੇ ਪਾਣੀ ਨੇ ਆਪਣਾ ਵਹਾਅ ਬਦਲਿਆ ਨਾ। ਤੁਸੀਂ ਇਹਦੀ ਇੱਕ ਜੇ ਉਦਾਹਰਨ ਦੇਖੋ ਤਾਂ ਜਦੋਂ ਤੁਸੀਂ ਖਰੜ ਤੋਂ ਮੋਹਾਲੀ ਨੂੰ ਐਂਟਰ ਕਰਦੇ ਹੋ ਤਾਂ ਤੁਸੀਂ ਜੇਕਰ ਖੱਬੇ ਵਾਲੇ ਪਾਸੇ ਝਾਤ ਮਾਰੋ ਤਾਂ ਉੱਥੇ ਕਿਸੇ ਵੇਲੇ ਜੋ ਕੁਦਰਤੀ ਪਾਣੀ ਦੀ ਨਿਕਾਸੀ ਦਾ ਜੋ ਇੱਕ ਰਾਹ ਸੀ, ਉਹਦੇ ਉੱਪਰ ਅੱਜ ਇੱਕ ਬਹੁਤ ਵੱਡੀ ਮਲਟੀ ਸਟੋਰੀ ਬਿਲਡਿੰਗ ਖੜ੍ਹੀ ਹੈ। ਉਦਾਹਰਣ ਹੈ ਇਹ, ਉਸ ਭ੍ਰਿਸ਼ਟਾਚਾਰ ਦੀ ਉਦਾਹਰਣ ਹੈ ਜਿਹੜਾ ਸਰਕਾਰ ਵਿੱਚ ਬਹਿੰਦਿਆਂ ਕਿਸੇ ਨੂੰ ਦੀਂਹਦਾ ਨਹੀਂ। ਹੁਣ ਜਦੋਂ ਹੜ੍ਹ ਆਏ ਨੇ, ਕਿੰਨੀਆਂ ਸਾਰੀਆਂ ਮੀਡੀਆ ਰਿਪੋਰਟਾਂ ਸਾਡੇ ਸਾਹਮਣੇ ਆਈਆਂ ਨੇ ਕਿ ਕਿਹਾ ਜਾਂਦਾ ਕਿ ਹੜ੍ਹਾਂ ਦੇ ਪ੍ਰਬੰਧ ਕਰ ਲਏ ਗਏ ਨੇ।
ਜਦ ਕਿ ਜੋ ਡਰੇਨੇਜ ਸਿਸਟਮ ਹੈ, ਕੁਦਰਤੀ ਡਰੇਨੇਜ ਸਿਸਟਮ ਹੈ, ਜੋ ਨਦੀਆਂ ਨਾਲੇ ਨੇ ਕੁਦਰਤੀ, ਉਹਨਾਂ ਦੀ ਸਫਾਈ ਕਿਧਰੇ ਨਹੀਂ ਹੋਈ। ਕਿੰਨੀਆਂ ਥਾਵਾਂ ਦੀਆਂ ਵੀਡੀਓ ਸਾਹਮਣੇ ਆਈਆਂ ਨੇ ਕਿ ਉਹ ਬੂਟੀਆਂ ਨਾਲ ਭਰੇ ਪਏ ਨੇ, ਉਹਨਾਂ ਵਿੱਚ ਪਾਣੀ ਨੂੰ ਜੀਰਨ ਦੀ, ਪਾਣੀ ਨੂੰ ਆਪਣੇ ਵਿੱਚ ਹੋਲਡ ਕਰਕੇ ਰੱਖਣ ਦੀ ਸਮਰੱਥਾ ਅੱਧੇ ਤੋਂ ਵੀ ਘੱਟ ਗਈ ਹੈ, ਕਿਉਂਕਿ ਉਹਨਾਂ ਦੀ ਸਫਾਈ ਨਹੀਂ ਕੀਤੀ ਗਈ। ਇਹ ਕਿਉਂ ਨਹੀਂ ਕੀਤੀ ਗਈ? ਕਿਉਂ? ਬੇਸ਼ੱਕ ਅਸੀਂ ਇਹ ਕਹਿੰਦੇ ਹਾਂ ਕਿ ਇਹ ਕੁਦਰਤੀ ਕਰੋਪੀ ਹੈ, ਪਰ ਕੁਦਰਤੀ ਕਰੋਪੀ ਤੋਂ ਇਲਾਵਾ ਜੋ ਸਾਡਾ ਢਾਂਚਾ ਉਸਾਰਿਆ ਗਿਆ ਹੈ, ਜੋ ਸਾਡੇ ਢਾਂਚੇ ਦੀ ਸਾਂਭ ਸੰਭਾਲ ਕੀਤੀ ਜਾਣੀ ਚਾਹੀਦੀ ਸੀ ਸਰਕਾਰ ਦੇ ਵੱਲੋਂ, ਤਾਂ ਕਿ ਹੜ੍ਹਾਂ ਦੀ ਆਉਣ ਦੀ ਸਥਿਤੀ ਵਿੱਚ ਹਾਲਾਤ ਐਡੇ ਬੁਰੇ ਨਾ ਹੋਣ, ਉਹਦੀ ਸਾਂਭ ਸੰਭਾਲ ਕਿਉਂ ਨਹੀਂ ਕੀਤੀ ਗਈ? ਨਾ ਪਹਿਲੀਆਂ ਸਰਕਾਰਾਂ ਨੇ ਕੀਤੀ, ਨਾ ਇਹ ਸਰਕਾਰ ਨੇ ਕੀਤੀ। ਭ੍ਰਿਸ਼ਟਾਚਾਰ ਹੁੰਦਾ ਰਿਹਾ, ਕਾਗਜ਼ਾਂ ਵਿੱਚ ਕਾਰਵਾਈਆਂ ਪੂਰੀਆਂ ਹੁੰਦੀਆਂ ਰਹੀਆਂ। ਕੀ ਇਹਦੇ ਲਈ ਸਰਕਾਰ ਜ਼ਿੰਮੇਵਾਰ ਨਹੀਂ ਹੈ? ਹੁਣ ਜਦੋਂ ਹੜ੍ਹ ਆ ਗਏ ਨੇ ਤਾਂ ਇਹ ਤੋਂ ਬਾਅਦ ਕੀ ਸਰਕਾਰ, ਪੰਜਾਬ ਸਰਕਾਰ ਇਸ ਹਾਲਤ ਵਿੱਚ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਕੋਈ ਰਾਹਤ ਪੈਕੇਜ ਦੇ ਸਕੇ? ਕੀ ਪੰਜਾਬ ਸਰਕਾਰ ਨੇ ਸੈਂਟਰ ਤੋਂ ਕੋਈ ਮੰਗ ਰੱਖੀ ਹੈ ਕਿ ਉਹ ਲੋਕਾਂ ਨੂੰ, ਸਾਡੇ ਲੋਕਾਂ ਨੂੰ ਭਾਈ ਇੰਨਾ ਕਰੋੜਾਂ ਦਾ ਸਾਡਾ ਨੁਕਸਾਨ ਹੋਇਆ, ਲੋਕਾਂ ਦੀਆਂ ਫਸਲਾਂ ਬਰਬਾਦ ਹੋਈਆਂ, ਤੁਸੀਂ ਉਹਨਾਂ ਨੂੰ ਇੱਕ ਰਾਹਤ ਪੈਕੇਜ ਦਿਓ? ਕੀ ਸੈਂਟਰ ਸਰਕਾਰ ਉਹਦਾ ਕੋਈ ਬਿਆਨ ਆਇਆ? ਕੋਈ ਖਾਸ ਸਰਕਾਰ ਵੱਲੋਂ, ਕੋਈ ਪ੍ਰਧਾਨ ਮੰਤਰੀ ਵੱਲੋਂ ਕੋਈ ਐਸਾ ਬਿਆਨ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ? ਹਜੇ ਤੱਕ ਕੁਝ ਵੀ ਨਹੀਂ ਆਇਆ। ਕੱਲ੍ਹ ਨੂੰ ਆ ਜਾਏਗਾ, ਕਹਿ ਨਹੀਂ ਸਕਦੇ, ਫਿਲਹਾਲ ਕੁਝ ਨਹੀਂ ਹੈ। ਹੁਣ ਐਸੀ ਸਥਿਤੀ ਦੇ ਵਿੱਚ ਜਦੋਂ ਲੋਕ ਲੋਕਾਂ ਦੀ ਬਾਂਹ ਫੜ ਰਹੇ ਨੇ ਤਾਂ ਸਰਕਾਰ ਕਿੱਥੇ ਹੈ? ਅਸੀਂ ਸਰਕਾਰ ਨੂੰ ਕਿਉਂ ਚੁਣਿਆ? ਅਸੀਂ ਸੈਂਟਰ ਦੀ ਗਵਰਨਮੈਂਟ ਨੂੰ ਕਿਉਂ ਵੋਟਾਂ ਪਾਈਆਂ ਨੇ? ਅਸੀਂ ਪੰਜਾਬ ਸਰਕਾਰ ਨੂੰ ਕਿਉਂ ਚੁਣਿਆ? ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਹੈਲੀਕਾਪਟਰ ਦੀਆਂ ਗੱਲਾਂ ਹੋ ਰਹੀਆਂ ਨੇ, ਹੈਲੀਕਾਪਟਰ ਦੇ ਦਿੱਤਾ, ਇੱਕ ਆਪਣੀ ਤਨਖਾਹ ਦੇ ਦਿੱਤੀ, ਚਲੋ ਸ਼ਾਬਾਸ਼ ਹੈ, ਤੁਸੀਂ ਤਨਖਾਹ ਦਿੱਤੀ ਹੈ, ਤਾਂ ਉਸ ਗੱਲ ਨੂੰ ਇੰਨਾ ਉਭਾਰਿਆ ਜਾ ਰਿਹਾ ਵੀ ਉਹਦੇ ਨਾਲ ਜਿਵੇਂ ਲੋਕਾਂ ਦੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ, ਨਹੀਂ ਹੋਣੀਆਂ। ਠੋਸ ਨੀਤੀ ਕਿੱਥੇ ਹੈ? ਕਿੱਦਾਂ ਬਚਾਉਂਗੇ? ਕਿੱਦਾਂ ਜਿਹੜੇ ਅੱਜ ਆਰਥਿਕ ਤੌਰ ਤੇ ਪਹਿਲੇ ਟੁੱਟੇ ਪਏ ਕਿਸਾਨ ਸੀ, ਉਹਨਾਂ ਦੀ ਫਸਲਾਂ ਬਰਬਾਦ ਹੋ ਗਈਆਂ, ਤੁਸੀਂ ਉਹਨਾਂ ਨੂੰ 5-7 ਹਜ਼ਾਰ ਰੁਪਈਆ ਦੇ ਕੇ ਨਹੀਂ ਟਿਕਾ ਸਕਦੇ, ਤੁਸੀਂ ਕਿੱਦਾਂ ਬਚਾਉਂਗੇ? ਕੋਈ ਰੋਡ ਮੈਪ, ਕੋਈ ਮੁੱਖ ਮੰਤਰੀ ਦਾ ਬਿਆਨ ਸਾਹਮਣੇ ਆਇਆ? ਕਿਸੇ ਮੰਤਰੀ ਨੇ ਕੋਈ ਸੁਹਿਰਦ ਬਿਆਨ ਦਿੱਤਾ? ਕੋਈ ਰੋਡ ਮੈਪ ਦੱਸਿਆ ਵੀ ਆਹ ਚੀਜ਼ਾਂ ਹੋ ਗਈਆਂ ਨੇ, ਇਹਨਾਂ ਨਾਲ ਇਦਾਂ ਨਜਿੱਠਿਆ ਜਾਊਗਾ? ਨਹੀਂ, ਸਿਰਫ ਰੌਲਾ ਪਾਇਆ ਜਾ ਰਿਹਾ, ਦੂਸ਼ਣ ਲਾਏ ਜਾ ਰਹੇ ਨੇ। ਪੰਜਾਬ ਦੀ ਕੋਈ ਗੱਲ ਕਰਦੇ ਹਾਂ ਆਪਾਂ, ਹਿਮਾਚਲ ਦੀ ਗੱਲ ਕਰਦੇ ਹਾਂ ਕਿ ਜੋ ਰੇਤ ਮਾਫੀਆ ਪੰਜਾਬ ਵਿੱਚ ਸਰਗਰਮ ਹੈ, ਜਿਹਨੇ ਹੜ੍ਹਾਂ ਦੀ ਸਥਿਤੀ ਨੂੰ ਭੈੜਾ ਕੀਤਾ ਤੇ ਬਹੁਤ ਵੱਡਾ ਰੋਲ ਹੈ ਉਹਦਾ, ਤਾਂ ਹਿਮਾਚਲ ਦੇ ਵਿੱਚ ਵੀ ਇੱਕ ਵਾਟਰ ਬੰਬ ਹੈ। ਦੇ ਵਿੱਚ ਵੀ ਜੋ ਉੱਥੋਂ ਦਾ ਕਹਿ ਲਓ ਵੀ ਟਿੰਬਰ ਮਾਫੀਆ, ਜੋ ਲੱਕੜ ਮਾਫੀਆ, ਉਹਨੇ ਹਿਮਾਚਲ ਦੇ ਪਹਾੜਾਂ ਦੇ ਪਹਾੜ ਨੰਗੇ ਕਰ ਦਿੱਤੇ। ਅੱਜ ਉੱਥੇ ਬੱਦਲ ਫਟਣ ਦੀਆਂ ਜਿੰਨੀਆਂ ਘਟਨਾਵਾਂ ਹੋਈਆਂ, ਸ਼ਾਇਦ ਇੰਨੀਆਂ ਪਹਿਲਾਂ ਕਦੇ ਨਹੀਂ ਹੋਈਆਂ। ਉੱਥੇ ਮੀਂਹ ਬਾਅਦ ਵਿੱਚ ਪੈਂਦਾ, ਹੜ੍ਹ ਪਹਿਲਾਂ ਆ ਰਹੇ ਨੇ। ਕਿਉਂ? ਕਿਉਂਕਿ ਉੱਥੇ ਰੁੱਖ ਛੱਡੇ ਨਹੀਂ ਜਾ ਰਹੇ।
ਡੈਮਾਂ ਦੇ ਵਿੱਚ ਪੁਸ਼ਪਾ ਫਿਲਮ ਦੇ ਵਾਂਗ ਲੱਕੜ ਆ ਰਹੀ ਹੈ ਅਤੇ ਇੰਨੇ ਵੱਡੇ ਪੱਧਰ ਤੇ ਲੱਕੜ ਵੇਖ ਕੇ ਸਭ ਪਤਾ ਲੱਗ ਰਿਹਾ ਕਿ ਇਹ ਕੱਟ ਕੇ ਕਿਤੇ ਰੱਖੀ ਸੀ, ਜੋ ਕਿ ਵਹਿ ਕੇ ਹੁਣ ਨਦੀਆਂ ਰਾਹੀਂ, ਦਰਿਆਵਾਂ ਰਾਹੀਂ ਡੈਮਾਂ ਤੇ ਆ ਕੇ ਰੁਕ ਗਈ ਹੈ। ਕੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਏਗੀ? ਸਰਕਾਰ ਕੀ ਉੱਥੋਂ ਵੀ ਸੁੱਤੀ ਪਈ ਸੀ? ਬੇਸ਼ੱਕ ਇਹ ਸੱਚ ਹੈ ਕਿ ਅੱਜ ਤੋਂ 2 ਸਾਲ ਪਹਿਲਾਂ ਉੱਥੋਂ ਦੇ ਡੈਮਾਂ ਦੇ ਵਿੱਚ ਜਦੋਂ ਲੱਕੜ ਇਦਾਂ ਵੇਖੀ ਗਈ ਸੀ ਤਾਂ ਉਹਦੇ ਖਿਲਾਫ ਇੱਕ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਸੀ, ਪਰ ਉਸ ਕਾਰਵਾਈ ਦਾ ਕੀ ਬਣਿਆ ਕਿਸੇ ਨੂੰ ਨਹੀਂ ਪਤਾ। ਸੋ ਦੋਸਤੋ, ਕੁੱਲ ਮਿਲਾ ਕੇ ਜਿੱਥੇ ਇਹ ਕੁਦਰਤੀ ਕਰੋਪੀ ਹੈ, ਉੱਥੇ ਇਹ ਮਨੁੱਖੀ ਗੁਨਾਹ ਵੀ ਹੈ ਜੋ ਕਿ ਸੰਬੰਧਿਤ ਅਧਿਕਾਰੀਆਂ ਨੇ ਕੀਤਾ, ਜਿਨ੍ਹਾਂ ਨੇ ਆਪਣੇ ਅਹੁਦੇ ਤੇ ਰਹਿੰਦਿਆਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਜਿਨ੍ਹਾਂ ਨੇ ਨਿੱਜੀ ਫਾਇਦਿਆਂ ਦੇ ਲਈ ਲੋਕਾਂ ਨੂੰ ਹਿਮਾਚਲ ਵਿੱਚ ਲੱਕੜਾਂ ਵੱਢਣ ਦਿੱਤੀਆਂ, ਪੰਜਾਬ ਦੇ ਵਿੱਚ ਦਰਿਆਵਾਂ ਦੇ ਕੰਢਿਆਂ ਤੇ ਉਸਾਰੀਆਂ ਕਰਨ ਦਿੱਤੀਆਂ, ਅਤੇ ਉਹਨਾਂ ਸਰਕਾਰਾਂ ਦੀ ਵੀ ਹੈ ਜਿਨ੍ਹਾਂ ਨੇ ਉਹਨਾਂ ਉਸਾਰੀਆਂ ਕਰਨ ਵਾਲਿਆਂ ਤੋਂ ਫੰਡ ਲੈਣ ਦੇ ਲਈ ਇਹਨਾਂ ਉਸਾਰੀਆਂ ਦੇ ਉੱਪਰ ਸਹੀ ਪਾਈ, ਇਹਨਾਂ ਨੂੰ ਹੋਣ ਦਿੱਤਾ, ਅੱਖਾਂ ਮੀਚੀਆਂ। ਦੀਂਹਦਾ ਨਹੀਂ ਸੀ, ਸਭ ਦੀਂਹਦਾ ਸੀ, ਪਰ ਅਣਗੌਲਿਆਂ ਕੀਤਾ, ਹਰ ਸਰਕਾਰ ਨੇ ਕੀਤਾ। ਕਿਉਂ? ਕਿਉਂਕਿ ਉਹਨਾਂ ਦਾ ਜੋ ਮੂੰਹ ਹੈ ਉਹ ਇਹ ਮਾਫੀਆ ਉਹ ਪੈਸੇ ਨਾਲ ਤੁੰਨਦਾ ਰਿਹਾ, ਭਰਦਾ ਰਿਹਾ। ਹੁਣ ਇਹ ਤੋਂ ਅਗਲਾ ਸਵਾਲ ਇਹ ਪੈਦਾ ਹੁੰਦਾ ਕਿ ਕੀ ਇਹ ਹੜ੍ਹ ਅਗਲੀ ਵਾਰ ਫੇਰ ਇਦਾਂ ਹੀ ਆਉਣਗੇ? ਜੇਕਰ ਨਹੀਂ ਤਾਂ ਆਖਰ ਸਰਕਾਰ ਕੋਲੇ ਕੀ ਰੋਡ ਮੈਪ ਹੈ ਕਿ ਉਹ ਇਹਨਾਂ ਹੜ੍ਹਾਂ ਨੂੰ ਰੋਕਣ ਦੇ ਲਈ ਆਖਰ ਕੀ ਕਰੇਗੀ? ਕੋਈ ਬਿਆਨ ਆਇਆ? ਕੋਈ ਗੱਲ ਹੋ ਰਹੀ ਹੈ? ਨਹੀਂ। ਸਾਨੂੰ ਇਹ ਯਾਦ ਰੱਖਣਾ ਪਏਗਾ ਦੋਸਤੋ ਕਿ ਇਹ ਜੋ ਲੋਕ ਨੇ, ਇਕੱਲੀ ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਇਕੱਲੀ ਮੈਂ ਆਮ ਆਦਮੀ ਪਾਰਟੀ ਸਰਕਾਰ ਨਹੀਂ, ਉਹਦੀ ਗੱਲ ਨਹੀਂ ਕਰਦਾ। ਕੋਈ ਵੀ ਸਰਕਾਰ ਬਣੇ, ਜਦੋਂ ਤੁਹਾਨੂੰ ਉਹ ਫ੍ਰੀ ਦੀਆਂ ਚੀਜ਼ਾਂ ਦਿੰਦੀ ਹੈ, ਉਹਨਾਂ ਨੂੰ ਫ੍ਰੀ ਦੀਆਂ ਚੀਜ਼ਾਂ ਨੂੰ ਛੱਡ ਕੇ ਉਹਨਾਂ ਨੂੰ ਸਵਾਲ ਕਰੋ ਕਿ ਸਾਡਾ ਜੋ ਇਹ ਢਾਂਚਾ ਹੈ, ਜੋ ਸਾਡਾ ਬੁਨਿਆਦੀ ਢਾਂਚਾ ਹੈ, ਉਹਨੂੰ ਤੁਸੀਂ ਕਿੱਦਾਂ ਉਸਾਰੋਗੇ? ਸਾਡੇ ਲੋਕਾਂ ਦਾ ਜੀਵਨ ਪੱਧਰ ਕਿੱਦਾਂ ਉੱਚਾ ਚੱਕੋਗੇ? ਇਹ ਵੀ ਅੱਜ ਇੱਕ ਬਹੁਤ ਵੱਡਾ ਸਵਾਲ ਹੈ, ਸਾਨੂੰ ਕਰਨਾ ਬਣਦਾ ਆਉਣ ਵਾਲੀਆਂ ਸਰਕਾਰਾਂ ਤੋਂ ਵੀ, ਉਹਨਾਂ ਦੇ ਮੈਨੀਫੈਸਟੋ ਵਿੱਚ ਵੀ ਹੋਣਾ ਚਾਹੀਦਾ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ, ਪੰਜਾਬ ਵਿੱਚ ਆਏ ਹੜ੍ਹਾਂ ਦੇ ਦੌਰਾਨ ਲੋਕਾਂ ਦੇ ਜਾਨ ਮਾਲ ਦੀ ਰਾਖੀ ਲਈ, ਉਹਨਾਂ ਦੇ ਭਵਿੱਖ ਦੀ ਰਾਖੀ ਲਈ ਉਹਨਾਂ ਦੇ ਕੋਲੇ ਆਖਰ ਨੀਤੀ ਕੀ ਹੈ, ਨੀਤੀ ਹੋਏਗੀ ਕੀ? ਸਾਨੂੰ ਨਹੀਂ ਚਾਹੀਦਾ 1000 ਰੁਪਈਆ, ਸਾਨੂੰ ਨਹੀਂ ਚਾਹੀਦੀ ਫ੍ਰੀ ਦੀ ਚੀਜ਼, ਸਾਨੂੰ ਸਾਡੀਆਂ ਪੀੜ੍ਹੀਆਂ ਦੇ ਲਈ ਪੰਜਾਬ ਚਾਹੀਦਾ, ਹਰਿਆ ਭਰਿਆ ਹੱਸਦਾ ਵਸਦਾ ਪੰਜਾਬ।